ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੋਹਣ ਸਿਕੰਦਰ, ਦੋ ਲਾਈਨਾਂ ਤੁਹਾਡੇ ਰੂਬਰੂ। ਭਾਵੇਂ ਸੋਹਣਿਆ ਤੂੰ ਸਾਡੇ ਵੱਲੋਂ ਮੋੜ ਲਿਆ ਮੁਖ, ਸਾਰੀ ਉਮਰ ਸਤਾਊ ਤੇਰੇ ਜਾਣ ਦਾ ਵੇ ਦੁੱਖ। ਸਾਥੋਂ ਭੁੱਲਿਆ ਨਹੀਂ ਜਾਂਦਾ ਜਿਉਣ ਜੋਗਿਆ, ਤੂੰ ਸਾਡਾ ਕਦੇ ਪਿਆਰ ਹੁੰਦਾ ਸੀ। ਦੁੱਖ ਵਿਛੜੇ ਗੁਆਂਢੀ ਦਾ ਵੀ ਚੰਦਰਾ ਵੇ, ਤੂੰ ਤੇ ਸਾਡਾ ਯਾਰ ਹੁੰਦਾ ਸੀ। ਦੁੱਖ ਵਿਛੜੇ ਗੁਆਂਢੀ ਦਾ ਵੀ ਚੰਦਰਾ ਵੇ, ਤੂੰ ਤੇ ਸਾਡਾ ਯਾਰ ਹੁੰਦਾ ਸੀ। ਜ਼ਿੰਦਗੀ ਦਾ ਰੁਖ ਅੱਜ ਹੋਰ ਹੁੰਦਾ ਸੋਹਣਿਆ ਵੇ, ਮੁਖ ਨਾ ਤੂੰ ਸਾਡੇ ਵੱਲੋਂ ਮੋੜਦਾ। ਹੋਰਾਂ ਵਾਂਗੂ ਸਾਨੂੰ ਵੇ ਤੂੰ ਛੱਡ ਜਾਣ ਵਾਲਿਆ, ਨਾਤੇ ਨਾ ਵੇ ਗੈਰਾਂ ਨਾਲ ਜੋੜਦਾ। ਕਦੇ ਰੱਬ ਜਿੰਨਾ ਤੇਰੇ ਉੱਤੇ ਸੋਹਣਿਆ ਵੇ ਸਾਨੂੰ ਇਤਬਾਰ ਹੁੰਦਾ ਸੀ। ਦੁੱਖ ਵਿਛੜੇ ਗੁਆਂਢੀ ਦਾ ਵੀ ਚੰਦਰਾ ਵੇ, ਤੂੰ ਤੇ ਸਾਡਾ ਯਾਰ ਹੁੰਦਾ ਸੀ। ਧੁੰਦਲੀ ਨਹੀਂ ਹੋਣੀ ਕਦੇ ਤੇਰੀ ਤਸਵੀਰ, ਜਿਹੜੀ ਦਿਲ ਵਿੱਚ ਸਾਡੇ ਤੂੰ ਬਣਾ ਗਿਆ। ਭਲਾ ਹੋਵੇ ਤੇਰਾ ਸਾਡੇ ਜਿਉਂਦਿਆਂ ਦੀ ਮੜ੍ਹੀ ਉੱਤੇ ਦੀਵਾ ਵੇ ਤੂੰ ਸੱਜਣਾ ਜਗਾ ਗਿਆ। ਪੱਪੀ ਮੰਗਲੀ ਵਾਲਾ ਤਾਂ ਸਾਡੇ ਸਾਹਾਂ ਦਾ ਕਦੇ ਉਹ ਪਹਿਰੇਦਾਰ ਹੁੰਦਾ ਸੀ। ਦੁੱਖ ਵਿਛੜੇ ਗੁਆਂਢੀ ਦਾ ਵੀ ਚੰਦਰਾ ਵੇ, ਤੂੰ ਤੇ ਸਾਡਾ ਯਾਰ ਹੁੰਦਾ ਸੀ। ਦੁੱਖ ਵਿਛੜੇ ਗੁਆਂਢੀ ਦਾ ਵੀ ਚੰਦਰਾ ਵੇ, ਤੂੰ ਤੇ ਸਾਡਾ ਯਾਰ ਹੁੰਦਾ ਸੀ।